ਰਹਿ ਰਾਸ ਸੁਲੋਕ ਮੱਲਾ ਪਹਿਲਾ ਦੁਖਦਾਰੂ ਸਰੂਪਿਆ ਜਾਂ ਸੁਤਾਵ ਨਾ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਉ ਕਰੀ ਨਾ ਹੋਈ ਬਲਹਾਰੇ ਕੋ ਤੋਸਿਆ ਤਰੰਤ ਰੰਝਾਈ ਲਿਖਿਆ ਰਹਾ ਜਾਤਮੈ ਜੋ ਜੋਤ ਮੈ ਜਾਤਾ ਅਗਲ ਕਲਾ ਫਿਰ ਪੂਰਿਆ ਤੂੰ ਸਚਾ ਸਾਹਿਬ ਸਿਵਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕੋ ਨਾਨਕ ਕਰਤੇ ਕੀਆ ਬਾਤਾਂ ਜੋਸ਼ ਕੰਨ ਸੂ ਕਰਿਆ ਸੁਦਰਾ ਗਾਸਮ ਹੱਲਾ ਪਹਿਲਾ ਇਕ ਓੰਕਾਰ ਸੋ ਗੁਰ ਪ੍ਰਸਾਦ ਸੋ ਦਰ ਤੇਰਾ ਕੀਆ ਸੋ ਕਰਕੇ ਆ ਜਿਤ ਪੈ ਸਰਬ ਸਮਾਲੇ ਵਾਜੇ ਤੇਰੇ ਨਾਦ ਨੀਕ ਅ ਸੰਖਾ ਕੀਤੇ ਤੇਰੇ ਗਾਵਣਾਰੇ ਕੀਤੇ ਤੇਰਾ ਪ੍ਰੀ ਸੋ ਕਈਏ ਕੀਤੇ ਤੇਰੇ ਗਾਵਣਾਰੇ ਗਾਉਣ ਤੁਨੋਂ ਪਉਣ ਪਣੀ ਬਸੰਤਰ ਗਾਵੈ ਰਾਤ੍ਰਮਦੁਆਰੇ ਗਾਵਣ ਤੁਨ ਚੇਤਾ ਗੁਤ੍ਰ ਜਾਣੇ ਲਹਿਲੇ ਤਰਮ ਵਿਚਾਰੇ ਗਾਵਣ ਤੁਨ ਈਸ਼ਰ ਬ੍ਰਹਮਾ ਦੇਵੀ ਸੋਣ ਤਰੇ ਸਾ ਸਵਾਰੇ ਗਾਵਣ ਤੁਦ ਨੂੰ ਇੰਦਰਾ ਸੁਨ ਬੈਠੇ ਦੇਵਤਿਆਂ ਦਰ ਨਾਲੇ ਗਾਵਣ ਤੁਨ ਸੇ ਸਮਾਦੀ ਅੰਦਰ ਗਾਵਣ ਤੁਨ ਸਾਬ ਵਿਚਾਰੇ ਗਾਵਣ ਤੁਨ ਜਤੀ ਸਤੀ ਸੰਤੋਖੀ ਗਾਵਣ ਤੁਨ ਵੀਰ ਕਰਾਰੇ ਗਾਵਣ ਤੁਧ ਨੂੰ ਪੰਡਤ ਪੰਨਖੀਸਰ ਜੁਜ ਵਿਦਾਨਾਲੇ ਗਾਵਣ ਤੁਧ ਨੂੰ ਮੋਹੀਆਂ ਮਨਮੋਣ ਸੁਰਗਾ ਮਾਚ ਪਿਆਲੇ ਗਾਵਣ ਤੁਧ ਨੂੰ ਰਤਨ ਪਾਏ ਤੇਰੇ 68 ਤੀਰਥ ਨਾਲੇ ਗਾਵਣ ਤੁਧ ਨੂੰ ਜੋਦ ਮਾਮਲ ਸੂਰਾ ਗਾਵਣ ਤੁਧ ਨੂੰ ਖਾਣੀ ਚਾਰੇ ਗਾਵਣ ਤੁਧ ਨੂੰ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੇ ਤੇਰੇ ਤਾਰੇ ਸੇ ਤੁੰ ਗਮਣ ਜੋਤ ਪਾਰਤੇ ਤੇਰੇ ਪਤਰ ਸਾਲੇ ਹੋਰ ਕੀਤੇ ਤੁਮ ਗਮਣ ਸਿਮੈ ਚਿਤ ਨ ਆਵਣ ਨਾਨਕਿਆ ਵਿਚਾਰੇ ਸੋਏ ਸੋਇ ਸਦਾ ਸਚ ਸਹਿਬ ਸਾਚਾ ਸਚੀ ਨਾਈ ਹੈ ਪਿਉ ਉਸ ਜੈ ਨੰਦਾਸੀ ਰਚਨਾ ਜਿਨ ਨਰਚਾਈ ਰੰਗੀ ਰੰਗੀ ਪਾਤੀਂ ਕਰ ਕਰਿ ਜਿਨ ਸੀ ਮਾਇ ਜਿਨ ਨੂੰ ਪਾਈ ਕਰ ਕਰ ਦੇਖੇ ਕੀਤਾ ਪਣਾ ਜੋਤੇ ਦੀਵੜਿਆਏ ਜੁਸ ਪਾਵੈ ਸੋਇ ਕਰਸੀ ਫਿਰ ਹੁਕਮ ਨਾ ਕਰਣਾ ਜਾਈ ਸੋ ਪਾਸ ਸੋ ਸਾਮ ਪਸਾਬ ਨਾਨਕ ਰਹਿਣ ਜਾਈ ਆਸਮਨ ਲਾ ਪਹਿਲਾ ਸੁਣ ਵਡਾ ਆਖੇ ਸਭ ਕੋਈ ਕੀਏ ਡਵਾਡਾ ਡੀਠਾ ਹੋਈ ਕੀਮਤ ਪਾਣਾ ਕਿਹਾ ਜਾਹੀ ਕਹਿਣ ਵਾਲੇ ਤੇ ਰਈ ਸੁਮਾਈ ਵੱਡੇ ਮੇਰੇ ਸਾਬਾ ਗਰਗ ਪੀਰਾ ਗੁਣੀ ਘੀਰਾ ਕੋਈ ਨ ਜਾਣੇ ਤਰ ਕਿਤਾ ਕੀ ਉਡਚਿਆ ਰਹਾ ਸਭ ਸੁਰਤੀ ਮਨ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਏ ਗਿਆਨੀ ਤਿਆਨੀ ਗੁਰ ਗੁਰ ਰਹਾ ਹੀ ਕਹਿ ਨਾ ਜਾਈ ਤੇ ਤਿਰ ਉਡਿਆਈ ਸਭ ਸਤ ਸਭ ਤਪ ਸਭ ਚੰਗੀਆਂ ਆ ਸਿੱਧਾ ਪੁਰਖਾਂ ਕਿਆ ਵਡਿਆਈਆਂ ਤੁਰਣ ਸੁਦੀ ਕਨੈ ਨ ਪਾਈਆ ਕਰਮ ਲੈਨੀ ਠਾਕ ਰਹਾਈਆਂ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤ੍ਰੇਪੰਦਾਰਾ ਜਿਸ ਤੂੰ ਦੇ ਤਸੇ ਖਿਆ ਚਾਰਾ ਨਾਨਕ ਸਤਿ ਸਵਾਰਨ ਹਾਰਾ ਸਾਮਨ ਲਾ ਪਹਿਲਾ ਆਖਾਂ ਜੀਵਾਂ ਸ੍ਰੀ ਮਰ ਜਾਉ ਆਖਣ ਹੋਖਾ ਸਚ ਨਾਹ ਸਚ ਨਾਮ ਕੀ ਲਾਗੇ ਪੂਖਾ ਉਤ ਪੂਖੇ ਖਾ ਚਲੀ ਦੂਖ ਸੁਖਮ ਸ੍ਰੀ ਮੇਰੀ ਮਾਹੀ ਸਾਚਾ ਸਭ ਸਾਚੇ ਨਾਏ ਰਹਾ ਸਚ ਨਾਮ ਕੀ ਤਲਵੜਾਈ ਆਤਕੀ ਕੀਮਤ ਨਿਪਾਈ ਜਿਸ ਸਾ ਮਿਲ ਕੇ ਆਖਨ ਪਾਹੇ ਵਡਨ ਹੋਏ ਕਾਣ ਨੰਜਾਏ ਨਾ ਉਮਰ ਨਾ ਐਸੋਗ ਦਿਨ ਦਰਨ ਨ ਚੁਕੇ ਪੋ ਗੁਣਿ ਉਹ ਹੁਰ ਨਾਏ ਕੋਈ ਨਾ ਕੋ ਆਨਾ ਕੋਈ ਜਿਉੜਿਆ ਤੇ ਉੜਤੇ ਦਾਤ ਜਿੰਨ ਦਿਨ ਕਰਕੇ ਕੀਤੀ ਰਾਤ ਖਸਮੂ ਸਾਰੇ ਤੀਖ ਮਜਾਤ ਨਾਨਕ ਨਾਮੇ ਬਾਸ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਤਪੁਰਖਾਂ ਮਨੋਂ ਖਰੂ ਗੁਰ ਪਾਸ ਹਮ ਕੀ ਰਖਮ ਸਾ ਗੁਰ ਸਰਨਾ ਆਈ ਕਰ ਦਿਆ ਨਾਮ ਪ੍ਰਗਾਸ ਮੇਰੇ ਮੀਤ ਗੁਰ ਦੇ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਰਬ ਪ੍ਰਾਣ ਸਿਖਾਈ ਹਰ ਕੀ ਤਮਰੀ ਹੈ ਰਾਸ ਰਹਾ ਹਰ ਜਨ ਕੇ ਵਡ ਪਾ ਗੋ ਡੇਰੇ ਜਿਨਾਂ ਸਰਦਾਰ ਪਿਆਸ ਹਰ ਹਰ ਨਾਮ ਲੇ ਤ੍ਰਵਤਾ ਸੇ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਗਰਸ ਨਾਮ ਨ ਪਾਇ ਤੇ ਪਾਹੀ ਜੰਮ ਪਾਸ ਜੋ ਸਗੁ ਸੰਸੰਗਤ ਨ ਆਏ ਤ੍ਰਿਗ ਜੀਵੇ ਤ੍ਰਿਜੀਵਾ ਜਿਨ ਹਰ ਜਨ ਸਗੁ ਸੰਗਤ ਪਾਏ ਤੈਨ ਤਨ ਮਾਥ ਲਿਖਿਆ ਲਿਖਾਸ ਤਨ ਤਨ ਸਾ ਸੰਗਤ ਜਿ ਤਰਸ ਪਾਇ ਮਿਲ ਜੈ ਨਾਨਕ ਨਾਮ ਪ੍ਰਗਾਸ ਰਾਗ ਗੁਜਰੀ ਮਲ ਲਾ ਪੰਜ ਕਾਹੇ ਰੇ ਮਨ ਚਿਤ ਉਦਮ ਜਾ ਅਹਰ ਹਰ ਜੀ ਉਪਰੈ ਸਹਿਲ ਪਥਰ ਮੈਂ ਜੰਤੂ ਪਾਇ ਤਾਂ ਕਰ ਜਿ ਖਾਗੀ ਕਰ ਤਰਿਆ ਮਿਹਰ ਮਾਰੋ ਜੀ ਸਤ ਸੰਗ ਤੁਮਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਬਦ ਪਾਇ ਸੁਖੇ ਕਾਸ਼ਟ ਅਰਹਾ ਜਨ ਪਿਤਾ ਲੋ ਸੁਦਵੰਤਾ ਕੋਇ ਨਾਨਕ ਸਕੀਤ ਤਰਿਆ ਸਿਰ ਸਿਰਿ ਸੁਮਾਰੇ ਠਾਗੁਰੂ ਕਾਹੇ ਮਨ ਫੋ ਕਰਿਆ ਉੱਡੇ ਉਡਿਆ ਵੈਸੈ ਕੋਸਾ ਤਪਾਛੇ ਬਤਰੀ ਸ਼ਰੀਆ ਤਿਨ ਕਉਣ ਖਲਾਵੇ ਕਉਣ ਚਿਗਾਵੇ ਮਨ ਮੇ ਸਵਣ ਕਰਿਆ ਸਭ ਨਿਧਾਨ ਦਾਸ ਸਦਾਨ ਠਾਗੁਰੂ ਕਰਤ ਤਰਿਆ ਜਨ ਨਾਨਕ ਬਲ ਬਲ ਸਬਾ ਜਾਈ ਤਰੰਤ ਨਾ ਪਾਰਾ ਵਰਿਆ ਰਾਗਿਆ ਸੰਮਲਾ ਚੌਥਾ ਸੁਪੁਰਖ ਏਕ ਓੰਕਾਰ ਸਗੁਰ ਪ੍ਰਸਾਦ ਸੁਪੁਰਖ ਨਰੰਝਣ ਹਰਪੁਰਖ ਨਰੰਝਣ ਹਰਿ ਗੁਮਾ ਗੁਮੋ ਪਾਰ ਸਭ ਤਿਆਵੇ ਸਭ ਤਿਆਵੇ ਤੁਜੀ ਹਰ ਸੱਚੇ ਸਿਜਣ ਹਾਰ ਸਭ ਜੀ ਤੁਮਾਰੇ ਜੀ ਤੁਂ ਜੀਆਂ ਖਾਦਾ ਤਾਰਾ ਹਰ ਤਾਉ ਸੰਤੋ ਜੀ ਸਭ ਦੁੱਖ ਵਿਸਾਨਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਕੜਕਟੇ ਅੰਤਰ ਸੁਨਰੰਤਰ ਜੀ ਹਰੇ ਕੋ ਪੁਰੂਸ ਮਾਨ ਇਕ ਦਾਤੀ ਇਕ ਭਿਖਾਰੀ ਜੀ ਸਭ ਤੇਰੇ ਛੋਜ ਵਿਡਾਣ ਤੂੰ ਆਪੇ ਦਾਤਾ ਆਪੇ ਪੂਤਾ ਜੀ ਹਉ ਤਦ ਬਨਵਰ ਨਾ ਜਾਣ ਤੂੰ ਪਾਰ ਬ੍ਰਹਮ ਬਿਆੰਤ ਬਿਆੰਤ ਜੀ ਤਿਰਖਿਆ ਗੁਣ ਆਖ ਬਖਾਣ ਜੋ ਸੇਵੇ ਜੋ ਸੇਵਤੋ ਜੀ ਜਨਾਨਕ ਤੈਨ ਕੁਰਬਾਣਾ ਹਰ ਧਿਆਵੇ ਹਰ ਧਿਆਵੇ ਤੋ ਜੀ ਸੇ ਜਨ ਜੁਗ ਮੈਂ ਸਕਵਾਸੀ ਸੇ ਮੂਤ ਸਿਉ ਪੈ ਜਨ ਹਰ ਤਾਜੀ ਤੈਨ ਟੁੱਟੀ ਜਮ ਕੀ ਫਾਸੀ ਜਨ ਪਾਉ ਜਿਨ ਹਰ ਨਰ ਪਉ ਤੈ ਜੀ ਤਿਨ ਕਾ ਪਉ ਸਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤਿਨ ਹਰ ਰੂ ਸੁਮਾਸੀ ਸੇਤਨ ਸੇਤੰਜਨ ਅਰਥਾ ਜੀ ਜਨਾਨੰਕ ਤੁਮ ਬਾਜਾ ਸੀ ਤੇਰੀ ਫਤ ਤੇਰੀ ਪਦ ਭੰਡਾਰ ਜੀ ਫਰੇ ਬੇਅੰਤ ਪੈਂਤਾ ਤੇਰੀ ਫਤ ਤੇਰੇ ਪਉ ਸਰਾਣ ਤੁਜੀ ਹਰਣ ਕਾ ਨੇਕ ਅਨੰਤਾ ਤੇਰੀ ਅਨੰਕ ਤੇਰੀ ਅਨੰਕਰ ਪੂਜਾ ਜੀ ਤਬ ਤਪੇ ਜਪੇ ਬੇਅੰਤ ਤੇਰੇ ਨੇਕ ਤੇਰੇ ਨੇਕ ਪੜੇ ਵੋ ਸਮਰੱਥ ਸਾਜੀ ਕਰ ਕਰਿਆਖੜ ਕਰਮ ਕਰੰਤਾ ਸੇ ਫਤ ਸੇ ਫਤ ਭਲੇ ਜਨ ਅਨਖ ਜੀ ਜੋ ਪਾਵੇ ਮਿਰਿਆ ਭਗਵੰਤਾ ਤੂੰ ਆਪਰੁਖ ਪਰਮ ਫਰ ਕਰਤਾ ਜੀ ਤੁਧ ਜੀਵਡ ਵਰਨਾ ਕੋਈ ਤੁਝੋ ਜੁਗ ਕੀ ਕੋ ਸਦਾ ਸਾ ਤੂੰ ਏਕੋ ਜੀ ਤੂੰ ਨਿਚਰ ਕਰਤਾ ਸੋਈ ਜਿ ਆਪੇ ਪਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਜਿ ਆਪੇ ਸਿਰਸਾ ਉਪਾਈ ਜੀ ਦੇ ਆਪਿਸ ਸਭ ਗੋਈ ਜਨਨ ਗੁਣ ਗਾਵੀ ਕਰਤੇ ਕੇ ਜੀ ਜੋ ਸਭ ਸੇ ਕਾਰ ਜਨੋਈ ਅਸਮਲ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਾਈ ਜੋ ਤੂੰ ਪਵ ਸੋਈ ਥਿਸੀ ਜੋ ਤੂੰ ਦੇ ਸੋਇ ਉਂ ਪਾਈ ਰਹਾ ਸੁਭ ਤੇਰੀ ਤੂੰ ਸਭ ਨੀਤਾਇ ਜਿਸਨੂੰ ਕਿਰਪਾ ਖਰੇਤ ਨਾਮ ਰਤਨ ਪਾਏ ਗੁਰਮਖ ਲਾ ਦਾ ਮਨ ਮੋ ਗਵਾਇਆ ਤੁਹੇ ਆਵੀਛੋੜਿਆ ਮਲਾਇ ਤੂੰ ਦਰਿਆں ਸਾਤ ਜੀ ਮਾਈ ਤੁਧ ਵੈਨ ਦੂਜਾ ਕੋਈ ਨਾਹੀਂ ਜੀ ਜਨ ਸਭ ਤੇਰਾ ਖੀਲ ਵਿਜੋਗ ਮਨੁ ਵਿਚਿਆ ਸੰਜੋਗੀ ਮੇਲ ਜਿਸਨੂੰ ਤੂੰ ਜਿਣਾਏ ਸੋਈ ਜਿਨ ਜਾਣੀ ਹਰ ਗੁਣ ਸਦੇ ਆਖ ਬਖਾਨ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਜਦੀ ਹਰ ਨਾਮ ਸਮਾਇ ਤੂੰ ਆਪੇ ਖਰਤਾ ਤੇਰਾ ਕੀਆ ਸਭ ਹੋਈ ਤਦ ਬੰਦ ਜਾਵਰਣਾਂ ਕੋਇ ਤੁਮ ਕਰ ਕਰ ਵੇਖੀ ਜਾਣੀ ਸੋਈ ਜਨਾਨੇ ਗੁਰਮੁਖ ਫਰਗਟ ਆਸਮ ਹੱਲਾ ਪਹਿਲਾ ਤਿਤ ਸਰਵੜਾ ਪੈ ਦਿਨ ਆਸਾ ਪਾਣੀ ਪਾਉਤ ਨੇ ਕੀਆ ਪੰਗਜ ਮੋ ਪਗ ਨੀ ਚਾਲੈ ਹਮ ਦੀ ਖਾਤੈ ਡੂਬੀ ਅਲੀ ਮਨ ਹੀਕਨਾ ਚੀ ਸਮੂੜ ਮਣਾ ਹਰਬਸ ਤੇਰੇ ਗੁਣ ਗਲਿਆ ਰਹਾ ਨਾ ਹਉ ਜਤੀ ਸਤੀ ਨਹੀਂ ਪੜਿਆ ਮੂਰਖ ਮੋਦ ਦਾ ਜਨਮ ਪਿਆ ਪ੍ਰਮਤ ਨਾਨਕ ਥਿਨ ਕੀ ਸਨਾਂ ਜਿੰ ਤੂੰ ਨਾਹੀਂ ਵਿਸਰਿਆ ਸਮ ਹੱਲਾ ਪੰਨਾਂ ਤਈ ਪ੍ਰਾਤਮਾ ਨੁਖ ਦੇ ਹੁਰੀਆ ਗੋਦ ਮਿਲਨ ਕੀ ਤੇਰੀ ਬਰੀਆ ਅਵਰ ਕਾਇਤ੍ਰਿਕ ਤੇਨ ਕਾਮ ਮਿਲ ਸਾਸ ਸੰਗ ਫਰ ਕੀਵਲ ਨਾਮ ਸਰੰਜਾਵਲਾ ਫੋਜ ਤਰਨਗੇ ਜਨ ਮਿਰਥਾ ਜਾ ਤਰੰਗ ਮਾ ਕੀਰਾ Jap tap sanyam ਕਰਮਨਾ ਕਮਾਇਆ ਸੇਵਾ ਸਾ ਨੰਨ ਜਨ ਹਰਿ ਕਉ ਨ ਨਿਕਮ ਨੀਚ ਕਰਮਾ ਸਰਨ ਪਰੇ ਕੀ ਰਾਖੂ ਸ਼ਰਮ ਇਕ ਓੰਕਾਰ ਸਿਵਾਏ ਗੁਰੂ ਜੀ ਕੀ ਫਤੇ ਪਾਦਛੈ ਦਸਵੀਂ ਕਬਿਓ ਬਾਦ ਬੇਨਤੀ ਚੋ ਪਾਈ ਹਮਰੀ ਕਰੋ ਅੰਧੇ ਰੱਛਾ ਪੂਰਨ ਚਿਤ ਕੀ ਇਛਾ ਤਉ ਚਰਨਨ ਮਾਰੇ ਹਮਾਰੈ ਹਮਾਰਾ ਆਪਣਾ ਜਾਨਕ ਰੂਪਿਤ param ਹਮਰੇ ਦੁਦ ਸਵੇ ਤੁੰਗਾਓ ਆਪਾਦ ਦੇ ਮੋਹਿ ਬਚਾਓ ਸੁਖੀ ਬਸੇ ਮੋ ਪਰਵਾਰਾ ਸੇਵ ਸਿਖ ਸਵੇ ਕਰਤਾਰੰ ਮੋ ਰਖਾਣ ਜੀ ਕਰ ਦੇ ਕਰੀਏ ਸਭੈਨ ਕੋ ਆ ਸੰਗਰੀ ਪੂਰਨ ਹੈ ਮਾਰੀ ਆਸਾ ਤੁਰਪਨ ਕੀ ਰਹਿ ਪਿਆਸਾ ਤੁਮੇ ਛਾੜ ਕੋ ਵਰਣ ਤਿਆਹਉ ਜੋ ਬਰਚਉਸ ਤੁਮ ਤੇ ਪਾਉ ਸੇਵਕ ਸਿਖ ਮਾਰੇ ਤਾਰੀਏ ਚੁੰਨ ਚੁੰਨ ਸਤਰਾ ਮਾਰੇ ਮਾਰੀ ਆਪ ਆਦੇ ਮੁਝੇ ਬਰਗੇ ਮਨਕਾਰ ਖਾਤਰਾ ਸਨ ਵਰਗੇ ਹੁਜੂ ਸਾ ਮਾਰੇ ਪਚਾ ਸ੍ਰੀ ਤੁਜੂ ਕਰਿਓ ਰਛਾ ਰਾਖ ਲਿਓ ਮੈਂ ਰਖਣਾਰੀ ਸਭ ਸੰਸਾਇ ਪਿਆਰ ਦੀਨ ਮਨ ਦੁਸ਼ਟਨ ਕੇ ਅੰਤਾ ਤੁਮਿਉ ਪੁਰੀ ਛਤਰ ਦਾ ਕੰਤਾ ਕਾਲ ਪਏ ਬ੍ਰਹਮਾ ਮੁਤਰਾ ਕਾਲ ਪਏ ਸੁਜੂ ਉਤਰਾ ਗਾਲ ਪਾਇ ਕਰਿ ਬਿਜਨ ਪ੍ਰਗਾਸ ਸਰਕਾਰ ਖਾਕੀ ਆਤਮਾਸ ਜਮਨਕਾਰ ਜੋਗੀ ਸਭ ਕੀਓ ਬੀਧਰਾ ਬ੍ਰਹਮਾ ਜੁਤੀ ਜਮਨਕਾਲ ਸੁ ਲੋ ਸੁਵਾਰਾ ਨਮਸ਼ਕਾਰ ਤੈ ਮਾਰ ਜਮਨਕਾਲ ਸਭ ਜਗਤ ਬਨਾਇ ਦੇਵ ਦਾ ਜਸ਼ਨੁ ਪਜਾਇ ਆਦਿ ਅੰਤਿ ਕੇ ਉਤਾਰਾ ਸੋਈ ਗੁਰੂ ਸਮਝਿਓ ਮਾਰਾ ਨਮਸਿਕਾਤ ਸੀ ਕੁੰਮਾਰੀ ਸਰਪਰਜਾ ਨੇ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦਿਓ ਸਤਰਣ ਕੋ ਪਲ ਮੋਮੰਦ ਕੀਓ ਕਣ ਕਣ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜਿਟੇ ਤੇ ਕੁੰਚਰ ਹਸੂਲਾ ਸਭ ਪਰ ਕਿਰਪਾ ਦੇ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਕੜਕਣ ਕੀ ਪੜ ਪੜ ਕੀ ਜਾਣੈ ਜਬਦ ਕਰ ਖਨਾ ਖਰ ਤਾਰਾ ਪਰਜਾ ਤਰਤਵ ਦੀ ਅਪਾਰੰ ਜਾਬਿਆ ਕਰ ਕਰ ਤੂ ਖਬੂ ਤਮ ਮਲ ਦੇਵ ਤਰ ਸਭੂ ਜੇ ਤੇ ਬਨ ਸਿਟ ਸਵਤਾਰੇ ਆਪ ਆਪਣੀ ਬੂਝ ਚਾਰੇ ਤੁਮ ਸਭੀ ਤੇਰੇ ਤਨ ਆਲਮ ਜਾਨਤ ਬੇਦ ਭੇਧਿਆ ਆਲਮ ਨਰੰਕਾਰ ਨਰਮ ਕਾਨ ਹਿਰ ਲੰਭ ਆਦ ਨੀਲ ਅਨਾਦ ਸੰਭ ਤਾਂ ਕਾ ਮੂੜ ਚਾਰਥ ਬੇਦਾ ਜਖੋ ਫਿਵਨ ਫਾਦ ਬੇਦਾ ਤਾਂ ਕੋ ਕਰਪਨਨ ਮਾਨਤ ਮਾ ਮੂੜ ਖ ਬੇਨ ਜਾਣ ਮਨ ਦੇਖੂ ਕਹ ਸਦਾ ਸਿਵ ਨਰੰਕਾਰ ਖ ਚੀਨਤ ਨਹੀਂ ਪਿਅ ਆਪ ਆਪਣੀ ਬੁੱਧ ਜੀਤੀ ਬਨਤ ਪਿਨ ਫੰਤ ਆਤੀ ਤੀ ਤੁਮਰਾ ਲਖਨਾਂ ਦਾ ਪਸਾਰਾ ਕਹਿ ਵਿਸਾ ਪ੍ਰਥਮ ਸੰਸਾਰੰ ਇਕਰੂ ਪਨੂ ਸਰੂਪਾ ਰੰਗ ਪਿਉ ਰਾਵਖੀ ਪੂਪਾ ਅੰਡਜੇ ਰਾਸੀ ਕੀਨੀ ਉਤਪੁਜ ਖਾਨ ਮਹਾਰਾਜ ਦੀਨੀ ਕਉ ਫੂ ਰਾਜਾ ਬੈਠਾ ਕਉ ਸਿੰਪ ਸਿੰਘਰ ਕੈਠਾ ਸਗਰੀ ਸਿੜਦ ਖਾਇ ਚੰਪਾ ਆਜੁਗਾ ਸਰੂਸੀਯੰਪਾ ਅਵਰਚਾ ਮੇਰੀ ਤੁਮ ਕਰੋ ਸਿਖੋ ਬਾਰਾ ਸਿਖ ਸੰਗਰ ਦੁੜਜਤੇ ਉਠਵਤ ਉਤਪਾਤਾ ਸਗਲ ਮਲੇਛ ਖੋਰਣ ਕਾਤਾ ਜੇ ਆਤੁ ਤਉ ਤਸਰਣੀ ਪਰੇ ਤਿਨ ਕੇ ਦੁਧ ਦੂਤ ਮਾਰੇ ਪੁਰਖ ਜਮ ਫਪ ਪਰ ਤਿਆਰੇ ਤਿਨ ਕੇ ਤੁਮ ਸੰਗਣ ਸਭ ਟਾਰੇ ਜੋ ਕਲ ਕੋ ਇਕ ਬਾਰ ਤਿਆ ਹੈ ਤਾਂ ਕੇ ਕਾਲ ਹੀਟਨੀ ਆਹ ਰਖਾ ਹੋਏ ਤਾਂ ਸਭ ਖਾਲਾ ਦੁਸ਼ਟ ਅਿਸ਼ਟ ਤਰੇਦ ਕਾਲੰ ਕਿਰਪਾ ਦਰਸਨ ਜੈ ਨਾ ਰਹੂ ਤਾਂ ਕੇ ਤਾ ਉਤਨਕ ਮਿਆਰੂ ਰਿਦ ਸਿਧ ਕਰਨ ਮੂ ਸਭ ਹੋਈ ਦੁੜਸ਼ਾ ਸਸਕੇ ਨ ਕੋਈ ਇੱਕ ਬਾਰ ਜੰਤ ਮੇ ਸੁਬਾਰਾ ਕਾਲ ਪਾਂ ਤੇ ਤਾਈਂ ਬਾਰ ਜਨਨ ਨਾਮ ਤਿਆਰੁ ਕਾਹ ਦਾਰ ਜੁਰ ਦੁਸ਼ਟ ਦੋਹ ਤੇਰਾ ਖੜਖੇਦ ਮੈਂ ਸੰਤਿਆਰੀ ਆਪਾ ਢਿਲਿਓ ਬਾਰੀ ਸਰਬ ਠੋਰ ਮੂ ਹੋਸਾਈ ਦੁੜ ਦੋ ਤੇ ਲਿਓ ਬਚਾਈ ਸੋਈਆ ਬੰਗੈ ਕੈ ਜਬ ਤੇ ਤੁਮਰੀ ਤਅਤੇ ਕੋ ਆਸ ਤਰੇ ਨੀ ਆਨੇ। ਰਾਮ ਰੀ ਪ੍ਰਾਣ ਕੁਰਾਣ ਅਨੇਕ ਐ ਮਤਿ ਕ ਨ ਮੰਨੇ। ਸਿਮਰਤ ਸਾਸਤਰ ਬੀ ਸਭੇ ਬੂਪੀ ਦ ਕਾਮੇ ਕ ਨ ਜਾਣੇਉ। ਸੇਸ ਪਾਣ ਕਿਰਪਾ ਤੁਮਰੀ ਕਰ ਮੈਂ ਨਾ ਕਹਿਉ ਸਭ ਤੋ ਬਖਾਨਿ ਅੰਧੋਰਾ। ਸਲਤਵਾਰ ਕੋ ਛੱਡ ਕੇ ਗਿਹੁ ਤਾਰ ਦਵਾਰ ਬੰਗੈ ਕੀ ਲਾਜ ਅਸ ਗੋਵਿੰਦ ਆਸਤਵਾਰ। ਰਾਹਮਕਲੀ ਮਲਾ ਤੀਜਾ ਆਨੰਦ ਈਕੂ ਅੰਕਾਰ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਰੂਪ ਦਾ ਪਾਇਆ ਸਹਿ ਸੀਤੀ ਮਨਵ ਜੀਆਂ ਵਦਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਉਣੇ ਆਈਆਂ ਸ਼ਬਦੋ ਤੰਗ ਆਓ ਹਰੀ ਕੇ ਨਾਮ ਅੰਜਨੀ ਵਸਾਇਆ ਕੈ ਨਾਨਕ ਕਨੰਦਵਾ ਸਤਿਗੁਰੂ ਮੈਂ ਪਾਇਆ ਈ ਮਨ ਮੇਰਿਆ ਤੁਸਾਰੂ ਹਰ ਨਾਲੇ ਨਰਉ ਰਤੁ ਮਨ ਮੇ ਦੂਸਾ ਬਿਸਾਨ ਅੰਗੀਕਾਰੁ ਕਰ ਤੇਰਾ ਕਰਿ ਸਭ ਸੁਆਰਨ ਸੁਬਨ ਗਲਾ ਸਮਰਾਦ ਸੁਆਮੀ ਸੋ ਕਮਨਵ ਸਾਰੇ ਕਹਿ ਨਾਨਕ ਮਨ ਮੇਰੇ ਸਾਰੁ ਹਰ ਨਾਲੇ ਸਚੇ ਸਭ ਕਿਆ ਨਹੀਂ ਕਰ ਤੇਰੀ ਕਰਤੈ ਤੇਰੇ ਸਭ ਕੁਛੈ ਜਿਦੈ ਸੋ ਪਾਵੇ ਸਦਾ ਸਿਬਤ ਸਲਾ ਤੇਰੀ ਨਾ ਮਨੁ ਸਾਹਾਵੇ ਨਾਮ ਜਿਨਕੇ ਮਨ ਵਸਿਆ ਵਾਜੇ ਸਬਦ ਕਨੇਰੇ ਕੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੀ ਸਾਚਾ ਨਾਮ ਰਹਿ ਧਾਰੋ ਸਾਚਾ ਨਾਮੁ ਧਰਮ ਰਾਜਿਨ ਭੁਖਾਂ ਸੁਖੁ ਗਵਾਈਐ ਕਰਸਾਂ ਸੁਖ ਮਨਿ ਉਸਿਆ ਜਨਿਸ਼ਾਂ ਸਭ ਪਜਾਈਐ ਸਾਖੁਰ ਬਾਣ ਕੀਤਾ ਗੁਰੂ ਵਿਟਾ ਉਝੇਤੀਆਂ ਵਿਢਾਈਐ ਕੈ ਨਾਨਕ ਸੁਣੋ ਸੰਤੋ ਸਉਤਰੋ ਪਿਆਰੁ ਸਾਚਾ ਨਾਮ ਰਹਿ ਧਾਰੋ ਵਾਜੇ ਪੰਛ ਸ਼ਬਦ ਤਿਤ ਕਰਸ ਬਾਗੀ ਕਰਸ ਬਾਗੀ ਸ਼ਬਦ ਵਾਜੀ ਕਲਾ ਅੰਜਿਤ ਕਰਤਾਰੀਅੰ ਪੰਦੋਤ ਵਸ ਕੀਤੀ ਕਾਲ ਕੰਡ ਕੁਮਾਰਿਆ ਦੁਰਕਰਮ ਪਾਤੁ ਜਿਨ ਕੋ ਸੇਨਾ ਮਰ ਕੇ ਲਾਗੀ ਕਹਿ ਨਾਨਕ ਤਾਂਸ ਕੋ ਆ ਤਿਤ ਕਰਣਾ ਦਵਾਜੀ ਅਨੰਦ ਸੁਨੋੜ ਪਾਗਿਓ ਸਨਮਨੋ ارت ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸੰਗਲ ਵਸੂਰੇ ਦੁਖ ਰੋ ਸੰਤਾਪ ਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਪੈਰ ਸਿਰ ਤੇ ਪੂਰੀ ਗੁਰ ਤੇ ਜਾਣ ਸੰਤੇ ਪਨੀਤ ਕਾਤੇ ਪਿਤ ਸੰਤ ਗੁਰ ਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਨ ਰਾਗੇ ਵਾਜੇ ਅਨਹਾਰ ਤੂਰੇ ਮੋਦਾਮਣੀ ਮੱਲਾ ਪੰਜਾ ਥਾਰਵੇ ਤਨ ਵਸਤੂ ਪਈਓ ਸਾਸਨ ਤੋਖ ਵਿਚਾਰ ਅਮਰਤ ਨਾਨਕ ਥਾਰਵੇ ਕਾ ਪਈਓ ਜਿਸ ਕਾ ਸਭ ਸਰਦਾਰ ਜੀ ਕੋ ਖਾਂ ਜੀ ਕੋ ਪੰਚਾਇ ਜਿਸ ਕਾ ਉਹੇ ਅਦਾਰੋ ਏ ਵਸੀ ਨ ਜਾਏ ਨਿਤ ਨਿਤ ਰਾਖੁਰ ਤਾਰੋ ਤਮ ਸੰਸਾਰ ਚਰਨ ਰਗ ਤਰੀਏ ਸਭ ਨਾਨਕ ਬ੍ਰਹਮ ਫਸਾਰੋ ਸਲੋਕ ਮੰਲਾ ਪੰਜਵਾਂ 13 ਕੀਤਾ ਜਾ ਤੋ ਨਾਈ ਮੈਨੂੰ ਜੋ ਕੀ ਤੋਈ ਮੈ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਈ ਹੋਈ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾ ਜੀਵਾ ਤਨ ਮਨ ਥੀਵੇ ਹਰਿਆ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜਣ ਮਿਲਿਆ ਨਾਨਕ ਨਾਮ ਮਿਲੇ ਤਾ ਜੀਵਾ ਤਨ ਮਨ ਥੀਵੇ ਹਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ